ਇਸ ਸਮੇਂ ਦੀ ਵੱਡੀ ਤੇ ਅਹਿਮ ਖਬਰ ਆ ਰਹੀ ਹੈ ਪਟਿਆਲੇ ਤੋਂ, ਜਿੱਥੇ ਪੋਲੋ ਗਰਾਊਂਡ ਦੇ ਸਾਹਮਣੇ ਮਸ਼ਹੂਰ ਢਾਬਾ ਕੋਹਲੀ ਦਾ ਢਾਬਾ, ਜਿੱਥੇ ਇੱਕ ਵਾਰਦਾਤ ਹੋਈ ਹੈ। ਉੱਥੇ ਕੰਮ ਕਰਦੇ ਇੱਕ ਨੌਜਵਾਨ ਨੂੰ ਵਿਅਕਤੀਆਂ ਵੱਲੋਂ ਚਾਕੂ ਮਾਰ-ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਜੋ ਕਿ ਨੌਜਵਾਨ ਕਾਫੀ ਸਮੇਂ ਤੋਂ ਕੋਹਲੀ ਢਾਬੇ ਤੇ ਕੰਮ ਕਰਦਾ ਸੀ, ਕਿਉਂਕਿ ਅਗਿਆਤ ਵਿਅਕਤੀਆਂ ਵੱਲੋਂ ਉਹਦੇ ਬਾਹਰ ਚਾਕੂ ਕਈ ਵਾਰ ਕੀਤੇ, ਜਿਸ ਦੌਰਾਨ ਉਹਦੀ ਮੌਕੇ ਤੇ ਮੌਤ ਹੋ ਗਈ। ਹਾਲੇ ਫਿਲਹਾਲ ਪੁਲਿਸ ਵੱਲੋਂ ਸੀਸੀਟੀਵੀ ਖੰਗਾਲੇ ਜਾ ਰਹੇ ਹਨ ਤੇ ਦੋਸ਼ੀਆਂ ਦੀ ਪਹਿਚਾਣ ਕੀਤੀ ਜਾ ਰਹੀ ਹੈ। ਇਹ ਨਹੀਂ ਪਤਾ ਲੱਗ ਸਕਿਆ ਕਿ ਇਸ ਹਮਲੇ ਦਾ ਕੀ ਕਾਰਨ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਕੀ ਕਹਿ ਰਹੇ ਨੇ ਲੋਕ ਤੇ ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਕੰਟਰੋਲ ਰੂਮ ਤੋਂ ਵੀ ਉੱਥੇ ਵੀ ਵੀ ਕੋਹਲੀ ਸਵੀਟ 'ਤੇ ਕੋਈ ਮਰਡਰ ਹੋਇਆ। ਜਦੋਂ ਉੱਥੇ ਪਹੁੰਚੇ ਆ, ਉੱਥੋਂ ਡੈੱਡ ਬੋਡੀ ਚੱਕ ਲਈ ਸੀ ਇਹਨਾਂ ਨੇ, ਵੀ ਉਹਨਾਂ ਨੇ ਅਮਰ ਹਸਪਤਾਲ ਦੇ ਵਿੱਚ ਪਹੁੰਚਾਤਾ ਸੀ। ਉੱਥੇ ਜਦੋਂ ਆ ਕੇ ਪਤਾ ਕੀਤਾ ਅਮਰ ਹਸਪਤਾਲ 'ਚ, ਤੇ ਉਹਦੀ ਡੈੱਡ ਬੋਡੀ ਪਈ ਸੀ ਤੇ ਬਾਹਰ ਉਹਦੇ ਘਰਦਿਆਂ ਦੇ ਵੀ ਮਿਲੇ ਸੀ ਮੈਨੂੰ, ਉਹਦੇ ਉਹਦੇ ਘਰਦਿਆਂ ਨੂੰ ਮਿਲੇ ਹਾਂ ਅਸੀਂ, ਭਰਾ ਨੂੰ ਮਿਲੇ ਹਾਂ, ਉਹਦੇ ਡੈਡੀ ਨੂੰ ਮਿਲੇ ਹਾਂ, ਜਿਹਨਾਂ ਨੂੰ ਪੁੱਛਿਆ ਵੀ ਮੈਂ ਵੀ ਵੀ ਕੋਈ ਵੀ ਕੋਈ ਦੁਸ਼ਮਣੀ ਤਾਂ ਨਹੀਂ ਕਿਸੇ ਨਾਲ, ਜਾਂ ਕੋਈ ਲੜਾਈ ਝਗੜਾ ਹੋਈ, ਜਾਂ ਭੈਣ ਭਰਾ ਨਾਲ ਕਿਸੇ ਨਾਲ ਕੋਈ ਵੀ ਗੱਲ ਹੋਈ ਹੋਵੇ। ਉਹ ਕਹਿੰਦੇ ਕਿਸੇ ਨਾਲ ਕੋਈ ਨਹੀਂ, ਦਸ ਸਾਲਾਂ ਤੋਂ ਕੰਮ ਕਰਦਾ ਸੀ ਇੱਥੇ ਰੋਟੀ ਸੇਕਣ।
ਕੀ ਨਾਮ ਕੀ ਸੀ ਉਹਦਾ ਜੀ?
ਸੰਤੋਸ਼ ਚੌਧਰੀ, ਸੰਤੋਸ਼
ਕੁਮਾਰ। ਕਿੱਥੇ ਦਾ ਰਹਿਣ ਵਾਲਾ?
ਇਹ ਭਾਰਤ ਨਗਰ ਦਾ ਸੀ, ਪੰਜ ਨੰਬਰ ਰੇਲਵੇ ਸਟੇਸ਼ਨ ਲਾਗੇ।
ਕੁਛ ਤੁਸੀਂ ਹੋਟਲ ਮਾਲਕ ਨਾਲ ਗੱਲ ਕੀਤੀ ਸੀ, ਕਿਸ ਕਾਰਨ ਕਾਰਨ ਛੁਰੇ ਮਾਰੇ ਜਾਂ ਹੋਟਲ ਦੇ ਬਿੱਲ ਕਾਰਨ ਲੈ ਕੇ?
ਇਹ ਇਹ ਕੁਦਰਤੀ ਹੀ ਹੋਇਆ ਵੀ ਵੀ ਕੋਈ ਉਹ ਨਹੀਂ ਗੱਲ ਹੋਈ ਵੀ ਰੋਟੀ ਰਾਟੀ ਪਿੱਛੇ, ਉੱਥੇ ਕਿਤੇ ਕੁਦਰਤੀ ਹੋਇਆ, ਮੌਕੇ 'ਤੇ ਹੋਇਆ ਕੋਈ।
ਕੋਈ ਇਹਨਾਂ ਦੀ ਆਪਸੀ ਰੰਜਿਸ਼ ਵਗੈਰਾ ਤਾਂ ਨਹੀਂ?
ਨਹੀਂ ਨਹੀਂ ਨਹੀਂ, ਉਹ ਨਹੀਂ, ਇਹ ਨਹੀਂ ਪਤਾ ਲੱਗਦਾ ਵੀ ਇਹਦਾ ਨਾ ਆਪਣੇ ਤਫਤੀਸ਼ ਦਾ ਡਿਪਾਰਟ ਉਹ ਹੈਗਾ, ਉਸ ਤੋਂ ਬਾਅਦ ਪਤਾ ਲੱਗੂਗਾ ਤਫਤੀਸ਼ ਤੋਂ ਬਾਅਦ।
ਹੁਣ ਡੈੱਡ ਬਾਡੀ ਕੀ ਹੈ ਕੋਈ ਪਰਸਨਲ ਕੋਈ ਲੜਾਈ ਹੋਵੇ ਜੀ ਕਿਸੇ
ਰੰਜਿਸ਼ਬਾਜੀ ਦਾ ਕੁਝ ਨਹੀਂ ਦੱਸੀ ਜੀ ਉਹਨਾਂ ਨੇ, ਇੰਨੀ ਗੱਲ ਦੱਸੀ ਹੈ, ਕਹਿੰਦੇ ਤਿੰਨ ਚਾਰ ਮੁੰਡੇ ਆਏ ਸੀਗੇ, ਉਹਨਾਂ ਨੇ ਛੁਰਾ ਮਾਰਤੇ ਜੀ।
ਕੋਈ ਕੀ ਖਾਣ ਪਿੱਛੇ ਲੜਾਈ ਹੋਈ ਹੈ?
ਕਹਿੰਦੇ ਲੜਾਈ ਹੋਈ ਸੀ, ਇਹ ਪਿੱਛੋਂ ਰੋਕਣ ਗਿਆ, ਪਤਾ ਨਹੀਂ ਕੀ ਗੱਲ ਹੋਈ, ਤਾਂ ਕਹਿ ਐਵੇਂ ਕਹਿੰਦੇ ਨੇ, ਕਹਿੰਦੇ ਉਹਨਾਂ ਨੇ ਤਾਂ ਛੁਰਾ ਮਾਰਤੇ ਕੱਢ ਕੇ।
ਕਿੰਨੇ ਕੁ ਛੁਰੇ ਮਾਰੇ ਨੇ?
ਇਹ ਸਭ ਨਹੀਂ ਦੱਸਿਆ ਜੀ ਕੁਝ ਵੀ ਪ੍ਰੋਪਰ।
ਬਸ ਠੀਕ ਹੈ ਜੀ।
ਤੁਹਾਡੇ ਤੁਹਾਡਾ ਬ੍ਰਦਰ ਤੁਹਾਡਾ ਕੀ ਲੱਗਦਾ ਜੀ ਰਿਲੇਸ਼ਨ?
ਵੱਡਾ ਬ੍ਰਦਰ ਹੈ ਜੀ ਮੇਰਾ ਇਹ।
ਪਿੱਛੇ ਸ਼ੋਟ ਕਰੋ।
ਵੱਜੇ ਸੀ ਤੇ ਉਹ ਪਹਿਲਾਂ ਹੀ ਅਮਰ ਹਸਪਤਾਲ ਲਿਆ ਸੀ ਉਹਨੂੰ। ਸੰਤੋਸ਼ ਯਾਦਵ ਨਾਂ ਦਾ ਵਿਅਕਤੀ ਹੈ, ਉਮਰ ਦੀ ਚਾਲੀ ਸਾਲ ਹੈ, ਉਹਦੇ ਚਾਕੂ ਵੱਜੇ ਸੀਗੇ ਤੇ ਉਹ ਤੇ ਅਮਰ ਹਸਪਤਾਲ ਚ ਉਹਨੂੰ ਭੇਜਿਆ ਗਿਆ, ਉਹਦੀ ਇੱਥੇ ਮੌਤ ਹੋ ਗਈ ਹੈ।
ਸਰ, ਤੁਸੀਂ ਵੀ ਵੈਸ਼ਨੋ ਦਿੰਦੇ ਘਰ, ਮਾਮਲਾ ਕੀ ਸੀ, ਇਹ ਕਾਰਨ ਕੀ ਸੀ ਇਹਨੂੰ?
ਇਹ ਕੋਈ ਪੈਸਿਆਂ ਦੇ ਲੈਣ ਦੇਣ ਪਿੱਛੇ ਬਿੱਲ ਰੋਟੀ ਖਾਣ ਆਏ ਸੀ ਉਹ, ਤੇ ਉਹ ਪੈਸਿਆਂ ਦੇ ਪਿੱਛੇ ਹੋਇਆ। ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੂਰੀ ਤਫਤੀਸ਼ ਕਰ ਰਹੇ ਹਾਂ।
ਕੋਈ ਫੁਟੇਜ ਆਏਗੀ ਸਰ ਸਾਹਮਣੇ?
ਫੁਟੇਜ ਚੈੱਕ ਕਰ ਰਹੇ ਹਾਂ, ਫੁਟੇਜ ਆਏਗੀ, ਫੁਟੇਜ ਆਈ ਹੈ, ਉਹ ਚੈੱਕ ਕਰ ਰਹੇ ਸਾਰੇ।
ਪਟਿਆਲਾ ਤੋਂ ਮੈਂ ਹਰੀਸ਼ ਬਠਲਾ।